ਇਹਨਾਂ ਨੇ ਪੂਰਾ ਜ਼ੋਰ ਲਾਇਆ, ਅਖਬਾਰ ਦੇ ਵਿੱਚ ਇੱਕ ਇਸ਼ਤਿਹਾਰ ਦਿੱਤਾ, ਇੰਦਰਾਪੁਰੀ ਸਕੂਲ, ਇਹ ਸੈਕਟਰ ਬੱਤੀ ਏ ਹੈ। ਇੰਦਰਾਪੁਰੀ ਸਕੂਲ ਸਾਡਾ ਤਾਜਪੁਰ ਰੋਡ 'ਤੇ ਹੈ, ਉਹ ਇੰਦਰਾਪੁਰੀ ਸਕੂਲ ਹੈ।
ਜੀ।
ਇੰਦਰਾਪੁਰੀ ਸਕੂਲ ਦੇ ਬੱਚੇ ਜਿਹੜੇ ਹੈ ਇੱਥੇ ਸ਼ਿਫਟ ਹੋ ਰਹੇ।
ਉਹ ਵੀ ਗੁੰਮਰਾਹ।
ਮੈਂ ਖਿਆਲ ਪਹਿਲੀ ਵਾਰੀ ਹੋਇਆ ਹੋਣਾ ਕਿ ਜਗ੍ਹਾ ਵੀ ਗਲਾਡਾ ਦੇ ਰਿਹਾ, ਪੈਸਾ ਵੀ ਗਲਾਡਾ ਲਾ ਰਿਹਾ, ਅੱਜ ਤੱਕ ਕਦੀ ਇੱਦਾਂ ਹੋਇਆ ਨਹੀਂ ਗਾ। ਸੋ ਇਹ ਅਸੀਂ ਹਿਸਟਰੀ ਕ੍ਰੀਏਟ ਕੀਤੀ, ਲੇਕਿਨ ਮੰਦਭਾਗੀ ਗੱਲ ਇਹ ਆ ਵੀ ਸਾਡਾ ਤਾਂ ਉਦਘਾਟਨ ਦਾ ਪੱਥਰ ਵੀ ਲਾਹ ਤਾ ਅਤੇ ਮੌਜੂਦਾ ਐਮ ਐਲ ਏ ਸਾਹਿਬ ਦਾ ਨਾਮ ਹੀ ਨਹੀਂ ਲਿਖਿਆ। ਚਲੋ ਸਾਡਾ ਲਾਹ ਦਿੰਦੇ, ਉਹਨਾਂ ਦਾ ਤਾਂ ਲਿਖ ਦਿੰਦੇ। ਤਕਰੀਬਨ ਸਾਲ ਡੇਢ ਸਾਲ 'ਚ ਇਹ ਬਿਲਡਿੰਗ ਕੰਪਲੀਟ ਹੋ ਗਈ ਸੀ, ਬੜੀ ਸਪੀਡ ਨਾਲ ਕੰਮ ਚੱਲਿਆ ਸੀਗਾ। ਸਿਰਫ ਇਹਨਾਂ ਨੇ ਜਾਣਬੁੱਝ ਕੇ ਲੇਟ ਕੀਤਾ ਤਾਂ ਕਿ ਇਹਦਾ ਕ੍ਰੈਡਿਟ ਲੈ ਸਕਣ। ਔਰ ਇਹ ਜਿਹੜੀ ਬਿਲਡਿੰਗ ਬਣੀ ਹੈ, ਜਿਹੜਾ ਸਕੂਲ ਬਣਿਆ, ਤੁਸੀਂ ਦੇਖੋ ਸਾਹਮਣੇ ਗ੍ਰੀਨਲੈਂਡ ਸਕੂਲ ਹੈ, ਇੱਕ ਏਕੜ 'ਚ ਹੋਏਗਾ ਔਰ ਉਹਦੇ 'ਚ ਵੀ ਸਵਿਮਿੰਗ ਪੂਲ ਹੈ ਨਹੀਂ।
ਜੀ। ਜੀ।
ਇਹਨਾਂ ਨੇ ਪੁੱਛੋ ਵੀ ਇਹ ਸਵਿਮਿੰਗ ਪੂਲ ਅੱਜ ਤੱਕ ਪੂਰੇ ਪੰਜਾਬ ਦੇ ਕਿਸੇ ਸਕੂਲ 'ਚ ਲੈ ਕੇ ਆਏ ਨੇ? ਅਸੀਂ ਲੈ ਕੇ ਆਏ ਸੀ ਤਾਂ ਕਿ ਇਹ ਇੱਕ ਮਾਡਲ ਸਕੂਲ ਬਣਾ ਸਕੀਏ।
Prime uday ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਦੋਸਤੋ। ਅੱਜ ਇੱਕ ਇੱਦਾਂ ਦੀ ਤੁਹਾਡੇ ਮੂਹਰੇ ਖਬਰ ਲੈ ਕੇ ਆਏ ਆ, ਜਿਹੜੀ ਸਰਕਾਰ ਪੰਜਾਬ ਦੇ ਵਿੱਚ ਕਾਬਜ਼ ਆਮ ਆਦਮੀ ਦੀ ਸਰਕਾਰ ਆ, ਉਹ ਕਹਿੰਦੀ ਸੀ ਅਸੀਂ ਜਿਹੜੇ ਨੀਂਹ ਪੱਥਰ ਨਹੀਂ ਰੱਖਾਂਗੇ ਤੇ ਉੱਥੇ ਜੇ ਰੱਖਾਂਗੇ ਵੀ ਤਾਂ ਮਜ਼ਦੂਰਾਂ ਦੇ ਨਾਂ ਲਿਖਾਂਗੇ, ਪਰ ਉਹ ਹੁਣ ਸਰਕਾਰ ਦੂਜਾ ਦੇ ਕੀਤੇ ਹੋਏ ਕੰਮਾਂ ਦੇ ਵੀ ਆਪਣਾ ਕ੍ਰੈਡਿਟ ਲੈਣ ਲੱਗ ਗਈ ਆ। ਇੱਕ ਸਕੂਲ ਦੇ ਵਿੱਚ ਖੜ੍ਹੇ ਆ ਜਿਹੜਾ ਕੀ ਆ ਕਾਂਗਰਸ ਵੇਲੇ ਦੇ ਸ਼੍ਰੀ ਸਾਡੇ ਨਾਲ ਸੰਜੇ ਤਲਵਾੜ ਜੀ ਆ, ਉਹਨਾਂ ਦੇ ਨਾਲ ਨਾਲ ਤੁਰਦੇ ਤੁਰਦੇ ਤੁਹਾਨੂੰ ਦਿਖਾਉਂਦੇ ਹਾਂ।
ਕਲਾਸ ਆਪਾਂ ਕਲਾਸਰੂਮ ਚੱਲਦੇ
ਇਸ ਇਹ ਸੰਜੇ ਤਲਵਾੜ ਜੀ ਵੱਲੋਂ ਇਸ ਸਕੂਲ ਦੇ ਲਈ ਬੜੇ ਉਪਰਾਲਾ ਕੀਤਾ ਗਿਆ ਸੀ, ਫੰਡ ਲੈ ਕੇ ਆਂਦੇ ਗਏ ਸੀ। ਪਰ ਅੱਜ ਸਭ ਤੋਂ ਵੱਡੀ ਗੱਲ, ਹੈਰਾਨੀ ਵਾਲੀ ਗੱਲ ਤੁਹਾਨੂੰ ਵੀ ਦੱਸਦੇ ਹਾਂ, ਬਾਹਰਲੀ ਸਟੇਟ ਦੇ ਜਿਹੜੇ ਮੀਡੀਆ ਲੈ ਕੇ ਆ ਕੇ ਇੱਥੇ ਇਸ ਇਹਦਾ ਉਦਘਾਟਨ ਕੀਤਾ ਗਿਆ, ਕਿਉਂਕਿ ਲੋਕਲ ਮੀਡੀਆ ਨੂੰ ਪਤਾ ਸੀ ਵੀ ਇਹ ਸ਼ਲਾਘਾਯੋਗ ਕਦਮ ਕਿਹਦਾ ਆ। ਤੇ ਅੱਜ ਸੰਜੇ ਤਲਵਾੜ ਸਾਡੇ ਨਾਲ ਆ ਤੇ ਸਕੂਲ ਦੇ ਨਾਲ ਨਾਲ ਤੁਹਾਨੂੰ ਦਿਖਾਉਣ ਨਾਲ ਕਲਾਸਾਂ ਵੀ ਦਿਖਾਉਂਦੇ ਆ। ਸੋ ਇਹ ਸਕੂਲ ਜਿਹੜਾ ਆਪਣੇ ਆਪ ਨੂੰ ਵੱਡੇ ਵੱਡੇ ਸਕੂਲਾਂ ਨੂੰ ਮਾਤ ਦਿੰਦਾ ਸਕੂਲ ਆ, ਪਰ ਉਪਰਾਲਾ ਕਿਹਦਾ ਤੇ ਕ੍ਰੈਡਿਟ ਕੌਣ ਲੈ ਰਿਹਾ ਉਹ ਵੀ ਜਾਣਾਂਗੇ। ਤਲਵਾੜ ਸਾਹਿਬ, ਛਪੀ ਸੀ ਕਿਤਾਬ ਛਪੀ ਸੀ, ਲੋਕਾਂ ਨੇ ਬਹੁਤ ਸਾਰੇ ਲੋਕਾਂ ਨੇ ਕਿਹਾ ਸੀ ਵੀ ਇਹਦੇ ਵਿੱਚ ਜਿਹੜੇ ਕ ਕਦਮ ਆ ਉਹ ਹਜੇ ਤੱਕ ਕਿਤੇ ਨਕਸ਼ਾ ਦਿਖਦਾ ਨਹੀਂ ਪਿਆ, ਪਰ ਉਹ ਨਕਸ਼ੇ ਹੁਣ ਦਿਖ ਰਹੇ ਆ। ਤੁਹਾਡੇ ਕਦਮ ਨਕਸ਼ੇ ਕਦਮ 'ਤੇ ਤੁਰੇ ਸੀ, ਤੁਸੀਂ ਲੈ ਕੇ ਤੁਰੇ ਸੀ, ਪਰ ਅੱਜ ਉਹਦਾ ਕ੍ਰੈਡਿਟ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਰਹੀ ਆ। ਤੇ ਸਭ ਤੋਂ ਵੱਡੀ ਗੱਲ ਆ, ਮੀਡੀਆ ਲੋਕਲ ਕੋਈ ਨਹੀਂ ਬੁਲਾਇਆ ਗਿਆ, ਬਾਹਰੋਂ ਬੁਲਾਇਆ ਗਿਆ ਕੋਈ। ਇਹ ਪੂਰੀ ਜਾਣਕਾਰੀ ਹੁਣ ਤੁਸੀਂ ਦੱਸ ਦਿਓ ਬਾਕੀ।
ਹਾਂ। ਦੇਖੋ, ਸਾਰੇ ਜਾਣਦੇ ਆ ਕਿ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਇਹਦੇ ਜਿਹੜੇ ਆ ਵਰਕ ਆਰਡਰ ਹੋਏ ਸੀਗੇ ਔਰ ਉਸ ਤੋਂ ਬਾਅਦ ਇਹ ਕੰਮ ਸਟਾਰਟ ਹੋ ਗਿਆ। ਸਾਡੇ ਨਾਲ ਪੰਡਿਤ ਜੀ ਵੀ ਨੇ ਜਿਨ੍ਹਾਂ ਨੇ ਇਹਨਾਂ ਦਾ ਭੂਮੀ ਪੂਜਨ ਕੀਤਾ ਸੀਗਾ ਔਰ ਸਾਰਾ ਇੱਕ ਇੱਕ ਲੁਧਿਆਣੇ ਸ਼ਹਿਰ ਦੇ ਲੋਕ ਜਾਣਦੇ ਆ ਕਿ ਇਹ ਸਕੂਲ ਬ- ਉਦੋਂ ਅਸੀਂ ਸ਼ੁਰੂ ਕਰਤਾ ਸੀਗਾ ਔਰ ਤਕਰੀਬਨ ਇਲੈਕਸ਼ਨ ਕੋਡ ਲੱਗਣ ਤੋਂ ਪਹਿਲਾਂ ਬਿਲਡਿੰਗ ਕੰਪਲੀਟ ਹੋ ਚੁੱਕੀ ਸੀ। ਠੀਕ ਹੈ, ਫਰਨੀਚਰ ਜਿਹੜਾ ਇੱਥੇ ਲਿਆ ਕੇ ਰੱਖਣਾ ਸੀਗਾ, ਲੇਕਿਨ ਇਹਨਾਂ ਨੇ ਕਿਉਂਕਿ ਦੋ ਸਾਲ ਜਾਣ ਬੁੱਝ ਕੇ ਲੇਟ ਕੀਤਾ, ਉਹਦਾ ਇੱਕ ਕਾਰਨ ਇਹ ਸੀਗਾ ਕਿ ਜੇ ਇਮੀਡੀਏਟ ਉਦਘਾਟਨ ਕਰਦੇ ਤਾਂ ਕ੍ਰੈਡਿਟ ਕਾਂਗਰਸ ਨੂੰ ਮਿਲਣਾ ਸੀਗਾ।
ਜੀ।
ਦੋ ਸਾਲ ਪੰਦਰਾਂ ਸੌ ਬੱਚਾ ਜਿਹੜਾ ਇੰਦਰਾਪੁਰੀ ਦੇ ਸਕੂਲ ਦੇ ਵਿੱਚ ਉਹ ਨਿੱਕੇ ਨਿੱਕੇ ਕਮਰਿਆਂ 'ਚ ਵਿਚਾਰੇ ਪੜ੍ਹਾਈ ਕਰਦੇ ਰਹੇ, ਜਦ ਕਿ ਉਹਨਾਂ ਨੂੰ ਬੜੀ ਈਗਰਲੀ ਇਹਦੀ ਵੇਟ ਸੀਗੀ। ਉਹ ਸਭ ਤੋਂ ਬੜੀ ਚੀਜ਼ ਦੇਖੋ, ਇਹਨਾਂ ਦਾ ਸਾਰਾ ਡਿਪਾਰਟਮੈਂਟ, ਇਹਨਾਂ ਨੇ ਪੂਰਾ ਜ਼ੋਰ ਲਾਇਆ, ਅਖਬਾਰ ਦੇ ਵਿੱਚ ਇੱਕ ਇਸ਼ਤਿਹਾਰ ਦਿੱਤਾ, ਇੰਦਰਾਪੁਰੀ ਸਕੂਲ, ਇਹ ਸੈਕਟਰ ਬੱਤੀ ਏ ਹੈ। ਇੰਦਰਾਪੁਰੀ ਸਕੂਲ ਸਾਡਾ ਤਾਜਪੁਰ ਰੋਡ 'ਤੇ ਹੈ ਉਹ ਇੰਦਰਾਪੁਰੀ ਸਕੂਲ ਹੈ।
ਜੀ।
ਇੰਦਰਾਪੁਰੀ ਸਕੂਲ ਦੇ ਬੱਚੇ ਜਿਹੜੇ ਆ ਉਹ ਇੱਥੇ ਸ਼ਿਫਟ ਹੋ ਰਹੇ।
ਉਹ ਵੀ ਗੁੰਮਰਾਹ,
ਉਹ ਵੀ ਉਹ ਵੀ ਇਹਨਾਂ ਨੂੰ ਪਤਾ ਹੀ ਨਹੀਂ ਕੁਛ। ਇਹ ਤਾਂ ਇਹ ਜਿਹੜੀ ਜਗ੍ਹਾ ਹੈ, ਨਾ ਤਾਂ ਇਹਨਾਂ ਨੇ ਪਤਾ ਵੀ ਜਗ੍ਹਾ ਕਿੰਨੀ ਹੈ, ਨਾ ਇਹਨਾਂ ਨੂੰ ਐਗਜੈਕਟ ਅਮਾਊਂਟ ਪਤਾ ਲੱਗੇ ਕਿੰਨੇ ਪੈਸੇ। ਇਹ ਜਗ੍ਹਾ ਪਹਿਲਾਂ ਕੂੜੇ ਦਾ ਡੰਪ ਹੁੰਦਾ ਸੀ। ਜਦੋਂ ਅਸੀਂ ਇਹ ਜਗ੍ਹਾ ਆਇਡੈਂਟੀਫਾਈ ਕਰਕੇ ਸਕੂਲ ਵਾਸਤੇ ਲੈਣ ਗਏ ਤਾਂ ਕਾਫੀ ਸਾਨੂੰ ਇਹਦੇ ਵਾਸਤੇ ਮੁਸ਼ੱਕਤ ਕਰਨੀ ਪਈ, ਕਿਉਂਕਿ ਬੜੀ ਕੀਮਤੀ ਜਗ੍ਹਾ, ਸੌ ਕਰੋੜ ਵੈਲਿਊ ਹੈ ਇਹਦੀ। ਔਰ ਜਦੋਂ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਕੋਲ ਗਏ ਤਾਂ ਉਹਨਾਂ ਨੇ ਕਿਹਾ ਕਿ ਦੇ don't have funds, ਅਸੀਂ ਇੰਨਾ ਪੈਸਾ ਕਿੱਥੋਂ ਲੈ ਕੇ ਆਈਏ? ਅਤੇ ਪੈਸਾ ਵੀ ਗਲਾਡਾ ਤੋਂ ਲਵਾਇਆ। ਮੇਰੇ ਖਿਆਲ ਪਹਿਲੀ ਵਾਰੀ ਹੋਇਆ ਹੋਣਾ ਕਿ ਜਗ੍ਹਾ ਵੀ ਗਲਾਡਾ ਦੇ ਰਿਹਾ, ਪੈਸਾ ਵੀ ਗਲਾਡਾ ਲਾ ਰਿਹਾ, ਅੱਜ ਤੱਕ ਕਦੀ ਇੱਦਾਂ ਹੋਇਆ ਨਹੀਂ ਗਾ। ਸੋ ਇਹ ਅਸੀਂ ਹਿਸਟਰੀ ਕ੍ਰੀਏਟ ਕੀਤੀ। ਲੇਕਿਨ ਮੰਦਭਾਗੀ ਗੱਲ ਇਹ ਆ ਵੀ ਸਾਡਾ ਤਾਂ ਉਦਘਾਟਨ ਦਾ ਪੱਥਰ ਵੀ ਲਾਹ ਤਾ ਅਤੇ ਮੌਜੂਦਾ ਐਮ ਐਲ ਏ ਸਾਹਿਬ ਦਾ ਨਾਮ ਨਹੀਂ ਲਿਖਿਆ। ਚਲੋ ਸਾਡਾ ਲਾਹ ਦਿੰਦੇ, ਉਹਨਾਂ ਦਾ ਤਾਂ ਲਿਖ ਦਿੰਦੇ, ਸਾਨੂੰ ਕਿਤੇ ਨਾ ਕਿਤੇ ਖੁਸ਼ੀ ਹੁੰਦੀ ਵੀ ਠੀਕ ਹੈ, ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਉਹਨਾਂ ਦੀ ਰਿਸਪੈਕਟ ਕੀਤੀ ਗਈ ਹੈ।
ਲਾ ਦਿੰਦੇ ਆ।
ਲੇਕਿਨ ਇਹ ਮਾੜੀ ਗੱਲ ਹੈ, ਸਾਡਾ ਪੱਥਰ ਲਾਉਣਾ ਵੀ ਸਾਨੂੰ ਦੁਖਦਾ ਹੈ, ਲੇਕਿਨ ਉਹਨਾਂ ਦਾ ਨਾਮ ਨਾ ਲਿਖਣਾ ਉਹ ਵੀ ਸਾਨੂੰ ਚੁੱਭਦਾ।
ਸੋ ਤਲਵਾੜ ਸਾਹਿਬ, ਪਿੱਤਲ ਦੇ ਪੱਤਰੇ ਤੇ ਸੋਨੇ ਦਾ ਪਾਣੀ ਚੜਾਉਣਾ, ਕਿ ਪਿੱਤਲ ਦੇ ਪੱਤਰੇ ਸੋਨਾ ਬਣ ਜਾਂਦੇ?
ਸੋਨਾ ਤਾਂ ਨਹੀਂ ਬਣਦੇ, ਬਟ ਅੱਜ ਕੱਲ੍ਹ ਜਿਹੜਾ ਆਹ ਸੋਸ਼ਲ ਮੀਡੀਆ ਦਾ ਯੁੱਗ ਹੈ, ਆਹ ਮੋਬਾਈਲ 'ਤੇ ਲੋਕ ਜਿਹੜੇ ਆ, ਕਿਉਂਕਿ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ, ਜਿਹੜੇ ਦੂਰ ਕਿਤੇ ਰਹਿੰਦੇ, ਉਹ ਤਾਂ ਸੋਚਣਗੇ ਨਾ ਵੀ ਇਹਨਾਂ ਨੇ ਤਾਂ ਕਮਾਲ ਕਰਤੀ। ਹੁਣ ਬੰਬੇ, ਮਦਰਾਸ, ਕਲਕੱਤਾ, ਉਹਨਾਂ ਵਿਚਾਰਿਆਂ ਨੂੰ ਥੋੜ੍ਹੀ ਪਤਾ ਇੱਥੇ ਕੀ ਹੋ ਰਿਹਾ।
ਪਰ ਪੰਜਾਬ ਦੀ ਐਡ ਤਾਂ ਬੰਬ- ਗੁਜਰਾਤ 'ਚ ਚੱਲੀ ਜਾਂਦੀ, ਹੋਰ ਜਗ੍ਹਾ ਚੱਲੀ ਜਾਂਦੀ ਆ। ਉੱਥੇ ਐਡ ਚਲਾਉਣ ਦਾ ਕੀ ਮਤਲਬ? ਇੱਥੇ ਜਿੰਨਾਂ ਦੇ ਰਹਿੰਦੇ ਆ, ਇੱਥੇ ਦੀ ਮੀਡੀਆ ਨੂੰ ਤਾਂ ਅੰਦਰ ਨਹੀਂ ਆਉਣ ਦਿੱਤਾ ਜਾਂਦਾ। ਜਿਨ੍ਹਾਂ ਨੇ ਪਰਦੇ ਖੋਲ੍ਹਣੇ ਹੁੰਦੇ ਆ, ਫਿਰ ਉਹਨਾਂ ਦੇ ਪੁੱਠੇ ਪਰਚੇ ਪਵਾ ਦਿੰਦੇ ਆ ਜੇ ਉਹ ਪਰਦੇ ਖੋਲ੍ਹਦੇ ਆ। ਫਿਰ ਉੱਧਰ ਵਿਕਾਸ ਦਾ ਕੀ ਮਤਲਬ, ਜਿਹੜਾ ਲੋਕਲ ਲੋਕਾਂ ਨੂੰ ਪਤਾ ਨਹੀਂ, ਬਾਹਰਲੇ ਲੋਕਾਂ ਨੂੰ ਦਿਖਾਈ ਜਾਣਾ।
ਦੇਖੋ, ਉਹ ਬੜੇ ਸਮਾਰਟ ਨੇ। ਦਿੱਲੀ 'ਚ ਜੋ ਸ਼ੀਲਾ ਦੀਕਸ਼ਿਤ ਜੀ ਨੇ ਕੀਤਾ ਸੀਗਾ, ਉਹ ਉਹਨੂੰ ਭੁਲਾ ਕੇ ਇਹਨਾਂ ਨੇ ਆਪਣੀ ਮੋਹਰ ਲਾ ਕੇ ਪੰਜਾਬ 'ਚ ਵੇਚਤਾ। ਪੰਜਾਬ 'ਚ ਕਾਮਯਾਬ ਹੋ ਗਏ, ਲੇਕਿਨ ਉਸ ਤੋਂ ਬਾਅਦ ਹਿਮਾਚਲ 'ਚ ਫੇਲ ਹੋ ਗਏ, ਗੁਜਰਾਤ 'ਚ ਫੇਲ ਹੋ ਗਏ, ਜਿਹੜੀ ਆ ਰਾਜਸਥਾਨ 'ਚ ਫੇਲ ਹੋ ਗਏ, ਉੱਥੇ ਇਹਨਾਂ ਦੀ ਦਾਲ ਗਲੀ ਨਹੀਂ। ਇਹ ਦੁਬਾਰਾ ਹੁਣ ਫਿਰ ਇਹ ਸਕੂਲ ਨੂੰ ਜਾ ਕੇ ਪੂਰੇ parliament ਦੇ ਵਿੱਚ ਇਹਨੂੰ ਇਹਦਾ ਪ੍ਰਚਾਰ ਕਰਨਗੇ। ਔਰ ਜਿਹੜੀ ਇਹਨਾਂ ਨੇ ਕਰੋੜਾਂ ਰੁਪਏ ਇਸ ਗੱਲ 'ਤੇ ਖਰਚ ਕਰਤਾ ਕਿ ਇਹ ਸਕੂਲ ਨੂੰ ਪੂਰੇ ਹਿੰਦੁਸਤਾਨ 'ਚ ਪ੍ਰਚਾਰ ਕਰੀਏ, ਅਗਰ ਉਹ ਪੈਸੇ ਆਹ ਸਾਹਮਣੇ ਜੱਚਾ ਬੱਚਾ ਹਸਪਤਾਲ ਹੈ, ਇਹ 'ਤੇ ਖਰਚ ਕਰ ਦੇਣ, ਕਾਲਜ ਅਸੀਂ ਲੈ ਕੇ ਆਏ ਨੱਬੇ ਸਾਲਾਂ ਬਾਅਦ, ਉਹ 'ਤੇ ਖਰਚ ਕਰ ਦੇਣ ਅਤੇ ਬੱਚਿਆਂ ਨੂੰ ਥੋੜ੍ਹਾ ਜਿਹਾ ਜਾਂ ਸਾਡੇ ਜਿਹੜੇ ਇੱਥੇ ਇਲਾਜ ਕਰਾਉਂਦੇ ਉਹ ਲੋਕਾਂ ਨੂੰ ਫਾਇਦਾ ਹੋਏਗਾ।
ਤਲਵਾੜ ਸਾਹਿਬ, ਇੱਕ ਜਿਹੜਾ ਸਕੂਲ ਹੈ, ਇਹਨੂੰ ਬਣਨ ਨੂੰ ਇਸ ਇੱਕ ਵੱਡੇ ਵੱਡੇ ਸਕੂਲਾਂ ਨੂੰ ਮਾਤ ਦੇ ਰਿਹਾ। ਪਹਿਲਾਂ ਤਾਂ ਮੈਂ ਮਾੜਾ ਘੁਮਾ ਕੇ ਦਿਖਾ ਦੇਵਾਂ ਕਲਾਸ, ਇਹਦੇ ਕਲਾਸਿਸ ਦੇ ਬੈਂਚ ਪਏ ਨੇ, ਸਾਡੇ ਮੀਡੀਆ ਸਾਥੀ ਬੈਠੇ ਹੋਏ ਨੇ, ਕਲਾਸਿਸ ਦੇ ਬੈਂਚ ਆ, ਇੱਧਰ ਐਲ ਸੀ ਡੀ ਲੱਗੀ ਹੋਈ ਆ, ਸਮਾਰਟ ਜਿਹਨੂੰ ਸਕੂਲ ਕਿਹਾ ਜਾਂਦਾ ਆ। ਪਰ ਇਹਨੂੰ ਬਣਨ ਨੂੰ ਕਿੰਨਾ ਕੁ ਟਾਈਮ ਲੱਗ ਗਿਆ ਸੀ?
ਤਕਰੀਬਨ ਸਾਲ ਡੇਢ ਸਾਲ 'ਚ ਇਹ ਬਿਲਡਿੰਗ ਕੰਪਲੀਟ ਹੋ ਗਈ ਸੀ। ਬੜੀ ਸਪੀਡ ਨਾਲ ਕੰਮ ਚੱਲਿਆ ਸੀਗਾ। ਸਿਰਫ ਇਹਨਾਂ ਨੇ ਜਾਣਬੁੱਝ ਕੇ ਲੇਟ ਕੀਤਾ ਤਾਂ ਕਿ ਇਹਦਾ ਕ੍ਰੈਡਿਟ ਲੈ ਸਕਣ। ਔਰ ਇਹ ਜਿਹੜੀ ਬਿਲਡਿੰਗ ਬਣੀ ਹੈ, ਜਿਹੜਾ ਸਕੂਲ ਬਣਿਆ, ਤੁਸੀਂ ਦੇਖੋ ਸਾਹਮਣੇ ਗ੍ਰੀਨਲੈਂਡ ਸਕੂਲ ਹੈ, ਇੱਕ ਏਕੜ 'ਚ ਹੋਏਗਾ ਔਰ ਉਹਦੇ 'ਚ ਵੀ ਸਵਿਮਿੰਗ ਪੂਲ ਹੈ ਨਹੀਂ।
ਜੀ ਜੀ ਜੀ।
ਇਹਨਾਂ ਨੇ ਪੁੱਛੋ ਵੀ ਇਹ ਸਵਿਮਿੰਗ ਪੂਲ ਅੱਜ ਤੱਕ ਪੂਰੇ ਪੰਜਾਬ ਦੇ ਕਿਸੇ ਸਕੂਲ 'ਚ ਲੈ ਕੇ ਆਏ ਨੇ? ਅਸੀਂ ਲੈ ਕੇ ਆਏ ਸੀ ਤਾਂ ਕਿ ਇਹ ਇੱਕ ਮਾਡਲ ਸਕੂਲ ਬਣਾ ਸਕੀਏ। ਔਰ ਅੱਜ ਕਈ ਵਾਰੀ ਦੁੱਖ ਵੀ ਹੁੰਦਾ ਕਿ ਜਿਹੜੀਆਂ ਚੀਜ਼ਾਂ ਆਪ ਕੀਤੀਆਂ ਹੋਣ ਅਤੇ ਉਹਦੇ ਮਹੂਰਤ 'ਤੇ ਅਸੀਂ ਕਿਤੇ ਹੈ ਹੀ ਨਹੀਂ ਗੇ। ਕਮ ਸੇ ਕਮ ਇੱਕ ਸ਼ਬਦੀ ਸਰਕਾਰ ਇਹ ਕਹਿ ਦਿੰਦੀ ਵੀ ਠੀਕ ਹੈ, ਕਾਂਗਰਸ ਵੇਲੇ ਸ਼ੁਰੂਆਤ ਇਹਨਾਂ ਨੇ ਕੀਤੀ ਸੀ, ਮੂਰਤ ਅਸੀਂ ਕਰ ਰਹੇ ਹਾਂ, ਅਤੇ ਮਨ ਨੂੰ ਤਸੱਲੀ ਹੁੰਦੀ। ਬਟ ਉਸ ਤੋਂ ਅੱਗੇ ਜਾ ਕੇ ਪੱਥਰ ਲਾ ਦੇਣਾ ਸਾਡੇ ਮਹੂਰਤ ਦਾ, ਉਹਦੇ ਨਾਲ ਨਾਲ ਮੌਜੂਦਾ ਐਮ ਐਲ ਏ ਦਾ ਨਾਂ ਨਾ ਪਾਉਣਾ ਬੋਰਡ 'ਚ, ਇਹ ਜ਼ਿਆਦਾ ਦੁਖਦਾਈ ਹੈ।
ਤਲਵਾੜ ਸਾਹਿਬ ਹਮੇਸ਼ਾ ਕਹਿੰਦੇ, ਮੈਂ ਹਮੇਸ਼ਾ ਥੋੜ੍ਹਾ ਜ਼ਿਆਦਾ ਬੋਲ ਜਾਂਦਾ, ਕਹਿੰਦੇ ਦਿੱਲੀ ਠੱਗਾਂ ਦੀ ਸੀ, ਦਿੱਲੀ ਦੇ ਠੱਗ ਬੜੇ ਤਕੜੇ ਹੁੰਦੇ ਆ, ਤੇ ਉਹ ਪੰਜਾਬ ਦੇ ਵਿੱਚ ਕਹਾਵਤਾਂ ਕਿਤੇ ਸਾਫ਼ ਨਜ਼ਰ ਨਹੀਂ ਆ ਰਹੀਆਂ।
ਪੰਜਾਬ ਦੇ ਲੋਕ ਸਮਝ ਚੁੱਕੇ ਆ ਜੀ, ਕਿਉਂਕਿ ਦੋ ਸਾਲ ਪਹਿਲਾਂ ਜੋ ਹੋ ਗਿਆ ਉਹ ਦੇਖ ਲਿਆ ਉਹਨਾਂ ਨੇ। ਅੱਜ ਹਾਲਾਤ ਬਦਲ ਗਏ ਹੈ, ਸਮਾਰਟ ਕਾਰਡ ਕੱਟੇ ਜਾ ਰਹੇ ਆ, ਹਜ਼ਾਰ ਰੁਪਇਆ ਨਹੀਂ ਮਿਲਿਆ, ਪੈਨਸ਼ਨ ਨਹੀਂ ਮਿਲੀ, ਲਾਅ ਐਂਡ ਆਰਡਰ ਦੀ ਬੁਰੀ ਹਾਲਤ ਹੈ ਔਰ ਸਾਡੇ ਕੰਮਾਂ ਦਾ ਲਾਹਾ ਲੈ ਰਿਹਾ। Everybody knows this. ਹੁਣ parliament ਦੀਆਂ ਚੋਣਾਂ 'ਚ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਏਗਾ।
ਸੋ ਜੇ ਕਿਤਾਬ ਤੁਹਾਡੀ ਨਾ ਹੁੰਦੀ ਤੇ ਇਹਨੂੰ ਇਹਨੂੰ ਵੱਡੇ ਤੌਰ 'ਤੇ ਪ੍ਰਚਾਰ ਕਰੋਗੇ, ਦੱਸੋਗੇ ਵੀ ਸਕੂਲ ਦੇ ਬਾਹਰ ਵੱਡਾ ਬੋਰਡ ਲਾ ਦੂੰਗੇ ਇਹਦਾ ਇੱਕ?
ਅਸੀਂ ਆਹ ਜਿਹੜੀ ਕਿਤਾਬ ਹੈ, ਕਿਉਂਕਿ ਨਾ ਇਲੈਕਸ਼ਨ ਕੋਡ ਲੱਗ ਲੈਣ ਦਿਓ, ਅਸੀਂ ਪੂਰੇ ਇਹ ludhiana ਈਸਟ ਦੇ, ਵੈਸੇ ਤਾਂ ਸਾਰਾ ਪੂਰਾ ਲੁਧਿਆਣੇ ਦੇ ਸਾਡੇ ਹਲਕਾ ਇੰਚਾਰਜ ਆਪਣੇ ਆਪਣੇ ਪ੍ਰੋਜੈਕਟਾਂ ਨੂੰ ਲੈ ਕੇ ਆਉਣਗੇ। ਅਸੀਂ ਇਹਦਾ ਪ੍ਰੋਪਰ ਸੜਕਾਂ ਦੇ ਉੱਤੇ ਇੱਕ ਇਹੋ ਜਿਹਾ ਪ੍ਰਚਾਰ ਕਰਾਂਗੇ ਤਾਂ ਕਿ ਲੋਕਾਂ ਨੂੰ ਦਿਖਾ ਦਈਏ ਕਿ ਅਗਰ ਇਹੀ ਕਿਤਾਬ ਪੂਰੀ, ਇਹੀ ਪ੍ਰੋਜੈਕਟ ਜਿਹੜੇ ਆ ਪੂਰੇ ਕਰ ਦੇਣ ਮੌਜੂਦਾ ਸਰਕਾਰ, ਤਾਂ ludhiana ਈਸਟ ਜਿਹੜਾ ਪੰਜਾਬ 'ਚ ਨੰਬਰ ਵਨ ਹੋ ਜਾਏਗਾ।
ਸੋ ਜਿਹੜੇ ਹੋਰ ਕੌਂਸਲਰਾਂ ਦੇ ਜਿਹੜੇ ਕੌਂਸਲਰ ਚੋਣ ਜਾਬਤਾ ਲੱਗ ਗਈ, ਡੇਢ ਤੋਂ ਦੋ ਸਾਲ ਹੋਣ ਲੱਗੇ ਆ, ਕੌਂਸਲਰਾਂ ਦੀ ਮੋਹਰਾਂ ਖੋਹੀਆਂ ਹੋਈਆਂ, ਉਹਨਾਂ ਦੇ ਜਿਹੜੇ ਪ੍ਰੋਜੈਕਟ ਪਾਸ ਕਰਾਏ ਹੋਏ ਆ, ਜਿਹੜੇ ਐਮ ਐਲ ਏ ਮੋਹਰਾਂ ਲਾਉਂਦੇ ਆ, ਉਹਨਾਂ ਦੇ ਵਿੱਚ ਵੀ ਕ੍ਰੈਡਿਟ ਬਾਰ ਚੱਲਦੀ ਵੀ ਆ। ਆਪਸ ਦੇ ਵਿੱਚ ਕੌਂਸਲਰ ਹਜੇ ਤੱਕ ਕੋਈ ਹੈ ਹੀ ਨਹੀਂ, ਆਪਣੇ ਹੀ ਜਿਹੜੇ ਕਰਿੰਦਿਆਂ ਨੂੰ ਮੋਹਰੇ ਕਰ ਕਰਕੇ ਕ੍ਰੈਡਿਟ ਬਾਰ ਲਈ ਜਾਂਦੇ ਨੇ।
ਦੇਖੋ, ਸਭ ਤੋਂ ਬੁਰੀ ਗੱਲ ਹੈ, ਅੱਜ ਤੱਕ ਡੈਮੋਕ੍ਰੇਸੀ 'ਚ ਕਦੀ ਇੱਦਾਂ ਨਹੀਂ ਹੋਇਆ ਸੀਗਾ। ਮੇਅਰ ਅਕਾਲੀ ਦਲ bjp ਦਾ ਬਣਿਆ, ਮੇਅਰ ਕਾਂਗਰਸ ਦਾ ਬਣਿਆ, ਲੇਕਿਨ ਕੌਂਸਲ ਦਾ ਰਾਈਟ ਨਹੀਂ ਕਿਸੇ ਨੇ ਖੋਹਿਆ ਸੀਗਾ। ਅੱਜ ਲੋਕਾਂ ਨੂੰ ਮੋਹਰਾਂ ਲਗਾਉਣ ਵਾਸਤੇ ਇਹਨਾਂ ਦੇ ਘਰਾਂ 'ਚ ਜਾਣਾ ਪੈਂਦਾ। ਇਹ ਰਾਈਟ ਵੀ ਉਹਨਾਂ ਨੇ ਖੋਹ ਲਿਆ ਔਰ ਐਕਸ ਇਲੈਕਸ਼ਨ ਵੀ ਨਹੀਂ ਕਰਾ ਰਹੇ। ਇਲੈਕਸ਼ਨ ਕਰਾ ਦੇਣ, ਜਿਹਦੇ ਜਿਹਦੇ ਜਿਹੜਾ ਜਿੱਤੇਗਾ ਉਹ ਲਗਾਈ ਜਾਏਗਾ। ਸੋ ਸਾਰਾ ਕੁਝ ਤੁਹਾਡੇ ਸਾਹਮਣੇ ਹੈ ਔਰ ਮੈਨੂੰ ਉਮੀਦ ਹੈ ਕਿ ਜਨਤਾ ਸਮਝ ਗਈ ਹੈ, ਆਉਣ ਵਾਲੇ ਸਮੇਂ 'ਚ ਲੋਕ ਇਹਦਾ ਜਵਾਬ ਦੇਣਗੇ।
ਸੋ ਬਿਲਕੁਲ ਆਹ ਜਿਹੜਾ ਸਕੂਲ ਤੁਹਾਨੂੰ ਦਿਖਾ ਰਹੇ ਆ, ਜਿਹਦੇ ਵਿੱਚ ਕ੍ਰੈਡਿਟ ਬਾਰ ਲੱਗ ਗਈ ਇਹਨੂੰ, ਇਹ ਜਿਹੜੇ ਕੀ ਆ ਇਸ ਟਾਈਮ ਦੇ ਮੌਜੂਦਾ ਐਮ ਐਲ ਏ ਜਾਂ ਫਿਰ ਮੌਜੂਦਾ ਸਾਡੇ ਸੀ ਐਮ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਇਹ ਸਕੂਲ ਜਿਹੜਾ ਅਸੀਂ ਬਣਾਇਆ ਆ, ਇਹ ਸਕੂਲ ਦੇ ਤੁਹਾਨੂੰ ਝਲਕੀਆਂ ਵੀ ਦਿਖਾ ਦਿੰਦੇ ਆ, ਪਰ ਕਿਤੇ ਨਾ ਕਿਤੇ ਪੂਰੇ ਈਸਟ ਨੂੰ ਪਤਾ ਆ ਕਿ ਇਸ ਦੇ ਵਿੱਚ ਇਹ ਕਾਂਗਰਸੀ ਜਿਹੜੇ ਐਮ ਐਲ ਏ ਸੰਜੇ ਤਲਵਾੜ ਦਾ ਇੱਕ ਵੱਡੀ ਭੂਮਿਕਾ ਰਹੀ ਆ। captain amrinder singh ਦੇ ਰਾਜ ਵੇਲੇ ਇੱਥੇ ਸੰਜੇ ਤਲਵਾੜ ਵੱਲੋਂ ਇਹਦੇ ਇਸ ਸਕੂਲ ਨੂੰ ਬਣਾਉਣ ਦੀ ਜਿਹੜੀ ਆ ਸ਼ੁਰੂ ਕੀਤੀ ਗਈ ਸੀ ਗਰੀਮਾ, ਤੇ ਹੁਣ ਜਿਹੜਾ ਸੀ ਬਣ ਕੇ ਤਿਆਰ ਹੋ ਚੁੱਕਾ ਸੀਗਾ, ਪਰ ਸਿਰਫ ਇਹਦੇ ਵਿੱਚ ਜਿਹੜੀਆਂ ਬੈਠਣ ਬਿਠਾਉਣ ਲਈ ਸਟੂਲ ਜਾਂ ਟੇਬਲ ਜਾਂ ਹੋਰ ਕਲਾਸਿਸ ਦੇ ਚਾਹੀਦੇ ਸੀਗੇ ਸਮਾਨ, ਉਹ ਰਹਿ ਗਏ ਸੀ। ਉਸ ਤੋਂ ਬਾਅਦ ਹੁਣ ਇਹਨੂੰ ਸ਼ੁਰੂ ਕਰਕੇ ਅੱਜ ਜਿਹੜਾ ਕੀ ਆ ਕ੍ਰੈਡਿਟ ਲੈਣ ਲਈ ਇਹਨੂੰ ਆਪਣੇ ਨਾਂ ਦੇ ਬੋਰਡ ਲਾ ਦਿੱਤੇ ਗਏ ਆ ਬਾਹਰ ਵੱਡੇ ਵੱਡੇ, ਤੇ ਇਹਨੂੰ ਸ਼ੁਰੂ ਕਰ ਦਿੱਤਾ ਗਿਆ ਆ। ਪਰ ਜੇ ਪਬਲਿਕ ਹੈ ਜੇ ਸਭ ਜਾਣਤੀ ਹੈ, ਸੋ ਜਿਨ੍ਹਾਂ ਨੇ ਇਹ ਕੀਤਾ ਆ ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ, ਕਿਉਂਕਿ ਉਹਨਾਂ ਦੀ ਜੇ ਸੋਚ ਦੇ ਉੱਤੇ ਜੇ ਉਹ ਸੋਚ ਨੂੰ ਲੈ ਕੇ ਆਏ ਸੀਗੇ ਬੱਚਿਆਂ ਲਈ ਵੀ ਇੱਕ ਵਧੀਆ ਬੱਚਿਆਂ ਨੂੰ ਸਕੂਲ ਦੇਣਾ ਆ, ਅਸੀਂ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ। ਅਤੇ ਪਰ ਜਿਨ੍ਹਾਂ ਨੇ ਕ੍ਰੈਡਿਟ ਲਿੱਤਾ ਆ ਉਹਨਾਂ ਨੂੰ ਜਨਤਾ ਨੇ ਆਪੇ ਜਿੱਦਾਂ ਦਾ ਜਵਾਬ ਦੇ ਹੀ ਦੇਣਾ ਆ ਕਿ ਇਹ ਸਕੂਲ ਕਿਹਨੇ ਬਣਾਇਆ ਸੀ ਜਾਂ ਕ੍ਰੈਡਿਟ ਕਿਹਨੇ ਸੀ। ਸੋ ਚੰਗਾ ਕੰਮ ਕਰੂੰਗੇ, ਚੰਗੇ ਰਿਜ਼ਲਟ ਜ਼ਰੂਰ ਮਿਲਣਗੇ, ਪਰ ਜੇ ਆਪਣੇ ਕੀਤੇ ਹੋਣਗੇ ਤਾਂ, ਪਰ ਦੂਜੇ ਚੰਗੇ ਕੰਮਾਂ ਦਾ ਆਪਣੇ ਆਪ ਨੂੰ ਕ੍ਰੈਡਿਟ ਨਹੀਂ ਦੇਣਾ ਚਾਹੀਦਾ। ਸੋ ਇਹ ਵੀ ਵੱਡੀ ਗੱਲ ਆ। ਸੋ ਇਹ ਝਲਕੀਆਂ ਵੀ ਸਕੂਲ ਦੀਆਂ ਦਿਖਾਉਂਦੇ ਆ। ਤੇ ਜਦ ਤੱਕ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਦੇ ਨਾਲ ਮਨੋਜ ਹੀਰਾ।